ਵੱਢੀ ਜਾਂਦੀ ਕੁੜੀ।
ਇਹ ਹਾਂ ਨਹੀਂ ਨਹੀਂ, ਵੱਢ ਵੱਢ, ਹੋਰ ਵੱਢ।
ਬਸ।
ਬਸ ਇਹ ਕਿੱਥੇ
ਸਾਰੇ ਹੀ ਤਿਆਰ ਕਰੀ ਜਾਂਦੇ ਆ।
ਯਾਰ ਇੰਨੇ
ਸਾਗ ਪੱਦ ਮਾਰੀ ਜਾਂਦਾ ਖੇਤਾਂ 'ਚ ਵੀ।
ਓਏ ਯਾਰ ਨਹੀਂ, ਉੱਤੇ ਸਾਊਂਡ ਸੀ। ਮੈਨੂੰ ਗੰਦ ਨਹੀਂ ਚਾਹੀਦਾ। ਆ ਥੱਲੇ ਹੱਥ ਮਾਰ, ਸਾਰੇ ਏਦਾਂ ਪੱਠੇ ਇਕੱਠੇ ਕਰ।
ਨੋ।
ਕਾਹਦੇ ਕਰ ਕਰ ਇਕੱਠੇ ਇਹ ਸਾਰੇ ਪੱਠੇ। ਮੇਰੀ ਗੱਲ ਸੁਣ ਅੰਮਾ, ਇਹਦੇ ਤੋਂ ਅੱਜ ਪੱਠੇ ਕਰਾਉਣੇ ਆ।
ਕਿ ਮਨਪ੍ਰੀਤ ਕੋਈ ਸ਼ਰਮ ਕਰ।
ਮਨ ਫੇ ਵੱਢੂੰਗੀ। ਉਹ ਠੀਕ ਆ, ਵੱਢੂੰਗੀ।
ਗੋਪੀ ਨੂੰ ਤਾਂ ਸੰਗ ਸ਼ਰਮ ਹਯਾ ਹੈ ਹੀ ਨਹੀਂ।
ਉਹ ਦੇਖੀ ਕਣਕ ਨਾ ਅਗਲੇ ਦੀ ਮੈਦ ਦੇ
ਕਿਉਂ?
ਕਣਕ ਤਾਂ ਇਹਦੇ ਵਿੱਚ ਅਸੀਂ ਤਾਂ ਸਾਈਡ ਤੇ ਤੋੜ।
ਅਸੀਂ ਕਿਹੜਾ ਵਿੱਚ ਬੜੀਆਂ ਆ।
ਤਿੰਨ
ਵਿੱਚ ਥੋੜਾ ਬੜੇ
ਹਾਂ,
ਮਨ ਕਿੱਦਾਂ ਦਾ ਲੱਗ ਰਿਹਾ ਹੈ ਤੈਨੂੰ ਇੰਡੀਆ ਹੈ?
Very nice.
Very nice.
ਇੱਥੇ ਕਿਤੇ
Oh my God, look at Scooby. She's got in the mud.
Scooby,
ਕੀ
ਕੀ ਹੋਇਆ?
Scooby got in the mud.
Scooby ਆ ਵੀ।
She got in the mud. ਕੰਡੇ ਮੈਂ ਕਿਹਾ ਨਾ ਹੋਣਾ ਸੀ।
ਹੋ ਗਈ?
ਓ ਮਾਈ ਗॉड, ਜੇ ਹੁਣ ਮੈਨੂੰ ਕਹਿ ਨਾ ਮਸ਼ੀਨ ਚ ਪਾ ਦੇ,
Mom!
ਕੁਝ ਨਹੀਂ ਹੁੰਦਾ।
ਇਹਦੇ ਵਿੱਚ ਹੀ ਹੋ ਜਾਗਾ। ਆਏ ਕੁੜੀ ਦੇ ਪੈਰ ਮਿੱਟੀ ਆ ਪੁੱਤ, ਕੋਈ ਨਹੀਂ, ਸਾਫ਼ ਹੋ ਜਾਣੀ, ਆ ਜਾ।
ਚੱਲ ਚੱਲ।
ਸਕੂਬੀ ਨੂੰ ਮੈਂ ਕਹਿ ਰਹੀ ਸੀ ਮੇਰਾ ਪੈਰ ਚਲ ਗਿਆ ਵਿੱਚ।
ਦੇਖਿਆ, ਜਾਨਵਰ ਨੂੰ ਮਾੜਾ ਚੰਗਾ ਬੋਲੂਗੀ, ਆਹੀ ਕੋ ਹੋਣਾ।
ਮਾੜਾ ਤਾਂ ਮੈਂ ਕਹਿ ਹੀ ਨਹੀਂ ਸੀ ਐਨੀ ਬਸ।
ਮਾਰੋ ਥੋੜੀ ਜਿਹੀ ਆ।
ਉਹ ਤੇਰਾ ਦਿਮਾਗ
No, I'm not gonna go like that.
ਓਏ ਓਏ ਓਏ
ਪੈਰ ਹਾਏ ਹਾਏ
Go. Mom!
ਕਣਕ ਅਗਲੇ ਦੀ ਮਿੱਧੀ ਇਹਨੇ ਗਾਲਾਂ ਕੱਢਣੀਆਂ।
Mom, ਬਹੁਤ ਸਮੈਲ ਆਉਂਦੀ ਹੈ ਤੇ ਕੀ ਹੈ ਇਹ?
ਉਹ ਕੋ ਮਿੱਟੀ ਆਏ ਦਾ।
ਕੀ ਆ ਮਿੱਟੀ ਆ? ਲੈ ਚੱਪਲ ਪਾ ਲਾ ਮੇਰੀ, ਲਾ ਦੇ ਸ਼ੂ, ਸ਼ੂ ਲਾ ਦੇ। ਆ ਚੱਪਲ ਪਾ ਤੂੰ।
ਨਹੀਂ, ਮੈਂ ਨਹੀਂ ਪਾਉਣਾ ਏਦਾਂ।
ਨਹੀਂ ਜਾਣਾ ਕਿਤੇ, ਸ਼ੂ ਪਾ ਲਾ।
ਓਏ ਮਿੱਟੀ ਆ, ਕਹਿੰਦੀ ਗੋਹਾ।
ਉਹ ਵਧੀਆ ਲੱਗਦਾ ਕਲਰ ਇਦਾਂ ਨਾਲੇ
ਮੈਂ ਨਹੀਂ ਕੱਟਦੀ ਪੱਠੇ।
ਪੱਠੇ ਨਹੀਂ ਕੱਟ।
ਭਾਬੀ, ਇਦਾਂ ਲੱਗਦਾ ਜਿੱਦਾਂ ਵਧੀਆ।
ਗੋਪੀ ਤੇਰੀ ਗਲਤੀ ਆ।
ਇਹਨਾਂ ਨੇ ਮੈਨੂੰ ਪੁਸ਼ ਕਿਉਂ ਕੀਤਾ ਮਾਂ?
ਇਦਾਂ ਦੇ ਸ਼ੂ ਲਾਂਚ ਨਹੀਂ ਹੋਏ।
ਦੂਜਾ ਪੈਰ ਵੀ ਖਰਾਬ ਕਰਤਾ।
ਗੋਪੀ ਆ ਤੇਰੀ ਗਲਤੀ ਆ, ਕਿੱਦਾਂ ਸਾਫ਼ ਹੋਊ ਇਹ?
ਹੁਣ ਕਰ ਸਾ, ਹੁਣ ਕਰ ਸਾ।
ਸਾਫ਼ ਨਹੀਂ ਹੋਣਾ।
ਮੈਂ
ਲੈ ਮੈਂ
ਟੀ-ਸ਼ਰਟ ਤਾਰ ਲੈ।
ਕਿਹਾ ਇਦਾਂ ਦੇ ਸ਼ੂ ਲਾਂਚ ਨਹੀਂ ਹੋਏ ਹਜੇ।
ਮਨਪ੍ਰੀਤ ਆ ਚੱਪਲਾਂ ਪਾ ਤੂੰ।
ਨੇ ਤੂੰ ਕੀ ਸੋਚੀ ਸੀ ਉੱਥੇ ਮਜ਼ਾ ਕਬਦਾ ਚਪਲਾ ਪਾਲਾ, ਖੱਤਿਆਂ 'ਚ ਚਪਲਾ ਪਾ ਕੇ ਆਈਦਾ ਹੁੰਦਾ।
ਨਹੀਂ, ਚੱਪਲਾਂ ਪਾ, ਚੱਪਲਾਂ ਪਾ ਲਾ।
ਕੀ ਆ?
ਆ ਦੇ ਲਵਾ ਲਈ ਇੱਥੇ ਪੈ।
ਉਹ ਕੁੱਤਿਆ ਲੈ ਤਾਂ
ਉਹ ਯਾਰ ਉਹ ਸਪੈਦਾ ਵੀ ਹੈਗਾ ਹੀ ਆ।
ਆ ਜਾਓ।
ਤੀ ਆ ਇਹ ਟੱਬਰ ਸਾਂਭੀਏ ਕਿ
ਹੂੰ
ਤੂੰ ਦਾ ਹੋਰ ਲਈ ਜਾਣਾ। ਮੇਰੇ ਕੋਲ ਸਰਫ ਐਕਸਲ ਹੈ ਨਾ,
ਆ ਸ਼ੂ ਹਜੇ ਤੱਕ ਲਾਂਚ ਨਹੀਂ ਹੋਏ ਜਿਹੜੇ ਇੱਥੇ ਖੇਤਾਂ ਜਾ ਕੇ ਬਣ ਗਏ ਆ।
ਸਰਫ ਐਕਸਲ ਹੈ ਨਾ,
ਦੂਜੇ ਪਾ ਕੇ ਆਣੇ ਸੀ, ਵਾਟਰਪ੍ਰੂਫ ਹੁੰਦੇ ਨਾਲ।
ਉਹ ਬੋਟੂ ਪੂ
ਉਹ ਪਾਉਣੇ ਸੀ ਨਾ, ਨਾਲੇ ਉਹ ਚੰਗੇ ਉੱਪਰ ਤੱਕ ਸੀ, ਤੇਰੇ ਪੈਰ ਨਹੀਂ ਸੀ ਖਰਾਬ ਹੋਣੇ।
ਸੁਪਾਰੀ ਸਿੱਟੋ ਪਹਿਲਾਂ।
ਕਾਸ਼ ਨਹੀਂ ਹੁੰਦਾ।
ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ। ਗੋਪੀ ਭਾਜੀ ਵੱਟਾਂ ਦੇ ਨਾ ਨੱਚ। ਅੱਛਾ ਕਿਤੇ ਪੈਰ ਪੂਰ ਤਿਲਕ ਗਿਆ।
ਆ ਤੇ ਪੱਪੀ ਆਹ ਦੇਖ ਲੈ ਇੱਧਰ ਪੈ।
ਆ ਦੇ ਇੱਥੇ ਧੋ ਲਓ ਪੈਰ।
ਉਹ ਬੱਲੇ ਬੇਬੀ ਕਿੰਨੇ
ਗੈਂਗ ਗੋਪੀ ਦੀ ਗੈਂਗ।
ਲੈ ਮੰਮੀ ਵੀ ਬੇਬੀ ਕਹਿੰਦੀ ਹੈ। ਪੱਪੀ ਦੇਖੇ ਨਿੱਕੇ ਨਿੱਕੇ।
ਦੇਖੀ ਮਨ
ਉਹ ਜ਼ਿਆਦਾ ਵਧੀਆ
ਚੱਲੀਏ। ਆ ਜਾ ਤੇਰੇ ਧੋ ਦਵਾਂ ਸ਼ੂ।
ਨਾ ਧੋ ਕੇ ਪੈਰ ਹੋ ਜਾਣੇ।
ਲਿਆ ਆ ਜਾ ਧੋ ਦਵਾਂ। ਉਹ ਤੇਰਾ ਭਲਾ ਹੋ ਜਵੇ, ਕਿਹੋ ਜਿਹੀ ਲੱਗਦੀ ਆ।
ਨੋ,
ਤੁਸੀਂ ਖਰਾਬ ਕੀਤੇ ਗੋਪੀ, ਵਾਈਟ ਸ਼ੂਜ਼ ਸੀ ਉਹਦੇ।
ਸੋਹਣੇ ਲੱਗਦੇ,
ਚੱਲ ਕਿਤੇ ਨੂੰ
ਨਵੇਂ ਲੈ ਦੂਗਾ।
ਕੋਈ ਨਹੀਂ, ਨਵੇਂ ਨਵੇਂ ਸੇਮ ਬ੍ਰਾਂਡ ਲੈ ਕੇ ਦਿਓ, ਸੇਮ ਚੀਜ਼ ਮੈਨੂੰ।
ਪੈਸੇ ਜਮਾ ਕਰਾ ਦੇ।
ਕਿਉਂ ਤੇ ਤੁਸੀਂ ਕਿਉਂ ਖਰਾਬ ਕੀਤਾ ਸ਼ੂ ਮੇਰੇ? ਦੂਜੇ ਪਾਣੇ ਸੀ ਮਮ, ਉਹਦੇ ਵਿੱਚ ਪਾਣੀ ਨਹੀਂ ਜਾਂਦਾ। ਮੈਂ ਤਾਂ ਹੀ ਉਹ ਉਹ ਮੈਂ ਗੋ ਮੈਨੂੰ ਪਤਾ ਸੀ ਗੋਹੇ ਲੈ ਕੇ ਜਾਓਗੇ, ਮੈਂ ਉਹ ਸ਼ੂਜ਼ ਰੱਖੇ ਹੋ ਗੋਹੇ ਚ ਜਾਣ ਲੱਗੇ ਸੀ।
ਤੇ ਤੂੰ ਕਾਹ ਤੇ ਨਹੀਂ ਉਹ ਪਾਏ? ਮੈਂ ਇਹਨੂੰ ਕਿਹਾ ਉਹਦੇ ਚ ਹੀ ਚੱਲਦੇ ਆ, ਕਹਿੰਦਾ ਇੱਦੇ ਚ ਹੀ ਜਾਣਾ ਬੱਟਾਂ ਵਿੱਚ ਹੀ।
ਚੱਲ ਕੋਈ ਨੀ।
ਕੁੜੀ ਦੇ ਪੈਰ ਸਾਰੇ ਖਰਾਬ ਕਰਕੇ ਰੱਖ ਦਿੱਤੇ।
ਆ ਦਾਤੀ ਆ, ਲੁੱਕ, this is ਦਾਤੀ। Pick up truck, pick up truck, ਠੀਕ ਹੈ।
Pick ਇੱਕ ਦੋ ਤਿੰਨ।
ਚੱਲ ਇਹ ਦਾਤੀ is the up ਦਾਤੀ hand, pick up truck, pick up truck. ਕੌਣ ਨਹੀਂ ਕਰਦਾ ਫੜਾ ਜਾ।
ਜੇ ਵਿੱਚ ਸੱਪ ਕੱਟ ਗਿਆ ਫੇਰ?
ਮੈਂ ਹੁਣ ਸਾਗ ਕਟਾਉਣਾ,
ਸੱਪ ਕੱਟ ਕੇ ਤਾਂ ਉੱਥੇ ਕੀ ਆ ਮੈਂ ਭੈਣ ਚ ਪੈ।
ਮੈਂ ਜਾਵਾਂ ਫੇ ਘਰ ਨੂੰ ਗੋਪੀ?
ਓ ਯਾਰ ਤੂੰ ਸਬਰ ਤਾਂ ਕਰ ਲੈ ਤੂੰ ਯਾਰ, ਮੈਂ ਇੱਕ ਤਾਂ ਹਨਾ ਚੱਲ ਯਾਰ ਤੂੰ ਕ- ਕੱਟ ਯਾਰ ਅਗਲੀ ਨੂੰ ਪਹਿਲਾਂ ਇੱਥੇ।
ਮੈਂ ਸਾਗ ਤੋੜਨ ਨੂੰ ਲਿਆਂਦੀ, ਤੂੰ ਪੱਠੇ ਵਢਾਉਣ ਲੱਗ ਪਿਆ।
ਓ ਯਾਰ
ਆ ਸਾਗ ਲੁੱਕ
ਇਹ ਸਾਗ ਪੱਦ ਮਾਰੀ ਜਾਂਦਾ ਖੇਤਾਂ 'ਚ ਵੀ।
ਓ ਯਾਰ ਨਹੀਂ ਉੱਤੇ ਸਾਊਂਡ ਸੀ ਯਾਰ। ਦਿਸ ਇਦਾਂ ਨਹੀਂ ਬੰਦਿਆਂ ਵਾਂਗੂ ਇਹ ਚਪੜਾ ਇਹ ਬ- ਬੰਦਿਆਂ ਵਾਂਗੂ ਵੱਢ, ਬੰਦਿਆਂ ਵਾਂਗੂ।
ਨਾਈਸਲੀ ਬੋਲ, ਬੀ ਨਾਈਸ ਫਸਟ।
ਮੈਂ ਹੌਲੀ ਹੌਲੀ ਆਪਣੇ ਕੰਮ ਲਾਉਣੇ ਨਾ ਸੁੱਖ ਤਾਂ ਲਾਉਂਗਾ ਮੈਂ, ਹੋਰ ਕਿਆ। ਚੱਲ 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 ਸ਼ਾ ਆਜ ਤੇਰੇ ਸਦਕੇ ਹਾਰਡ ਵਰਕ ਮੈਨ
ਇਦਾਂ ਤਾਂ ਵੱਢ।
ਹੱਥ 'ਚ ਕੀ ਆ?
ਹਾਂ ਦੇਖ ਲਾ, ਦੇਖ ਲਾ,
ਐਂਡ ਹੱਥ ਚ ਦਾਤੀ ਆ, it is very dangerous. ਓਏ ਹਥਿਆਰ ਨੇ,
ਸੇ ਸੌਰੀ।
ਤੇਰਾ ਥੱਲੇ ਬਹੁਤ ਲੱਗਾ ਖੌਫ ਕਿੰਨਾ ਭਾਬੀ ਨੇ ਰੱਖਿਆ ਇੱਥੇ ਆਪਣਾ।
ਸੌਰੀ। ਓ ਯਾਰ ਖੌਫ ਕੋਈ ਨਹੀਂ। ਚੱਲ ਚੱਲ ਸ਼ਾ ਆ ਇੱਥੇ ਰੱਖ ਕੇ ਇਚਕੇ ਆਹਾ ਇਹਨੂੰ ਥੱਲੇ ਉਹ ਫੱਡ, ਕੰਨ ਤੇ ਵੱਜਣੀ ਨਹੀਂ ਨਾ।
ਇਹ ਤਾਂ ਪੱਠੇ ਖਰਾਬ ਕਰਦੀ ਕਾਕਾ, ਤੂੰ ਨਾ ਲਾ।
ਉਹ ਆ ਦੇਖ ਦੇਖ ਆ ਦੇਖ ਇਹਦੀ ਇਹਦੀ ਦੇਖ, ਤੁਸੀਂ ਪਤਾ ਹੀ ਕੰਮ ਲੰਬਾਈ ਆ, ਲੰਬਾਈ ਮਾ- ਨਾਪ ਲੈਣੀ ਆ ਇੱਥੋਂ ਇੰਨਾ।
ਸਾਗ ਵਢਾਉਣਾ ਕਿ ਪੱਠੇ ਵਢਾਉਣੇ ਆ, ਮੈਨੂੰ ਤਾਂ ਤੇਰੀ ਸਮਝ ਆਉਂਦੀ।
ਆ ਦੇ
ਫਿਰ ਏਦਾਂ ਹੀ ਖਿੱਚ ਲਓ।
ਨਾ
ਇਹ ਆ ਚ- ਇਹਨੂੰ ਐ ਕਰਨਾ, ਕਿੰਨਾ ਉੱਚਾ ਹੈ, ਇੰਨਾ ਉੱਚਾ।
ਐਦਾਂ ਖਿੱਚ ਲਗਾ।
ਇਹ ਦੇਖੋ, ਇਹ ਲੰਬਾਈ ਦੇਖਣੀ ਆ, ਲੰਬਾਈ ਤੇ ਚੌੜਾਈ। ਇਹ ਇੰਨੀ ਲੰਬਾਈ ਦੇਖਣੀ ਏਦੂ।
ਨਹੀਂ ਹੁਣ ਤੂੰ ਮੇਰੀ ਗੱਲ ਸੁਣ, ਤੂੰ ਤਾਂ ਇੱਥੇ ਹੀ ਰਾਤ ਪਾ ਦੇਣੀ ਆ। ਸੂਤ ਕਹਿ ਨੂੰ, ਸੂਤ ਕਹਿ ਨੂੰ, ਤੂੰ ਤਾਂ ਮਿਣ ਮਿਣ ਕੇ ਦੱਸਣ ਡਿਆ।
ਆ ਦੇਖ, ਗੱਲ ਤਾਂ ਸੁਣ ਲੈ ਇੱਧਰ ਦੇ। Look at me to focus to me, this is old enter this.
ਗੱਲਾਂ ਕਰਦਾ ਤੂੰ।
ਇਹਨੂੰ ਬੋਲਣ ਦੇ
ਜਿੰਨਾ ਚਿਰ ਉਹਨੂੰ ਸਮਝਾਉਣ ਨੂੰ ਲੈਣਾ, ਉਹਨੇ ਚਿਰ ਤੂੰ ਪੰਡ ਵੱਢ ਲੈਣੀ ਆ।
ਉਹ ਯਾਰ, ਉਹਨੂੰ ਸਿਖਾਉਣਾ ਆ।
ਆਰਾਮਦਾਨ ਕਿੱਦਾਂ ਲਹੂ ਪੀਤਾ ਨਾ ਮੈਨੂੰ ਕੁਛ ਕਰਨ ਦਿੰਦਾ ਨਾ ਆਪ ਕਰਦਾ।
ਆ ਦੇਖ ਆ ਜਿਹੜੀ ਥੱਲੜੀ ਕੁੰਬਲ ਆ ਨਾ, ਆ ਕੁੰਬਲ ਤੋਂ ਤੇਰਾ ਇੱਥੇ ਦਾਤੀ ਉੱਪਰ ਵੱਜਣੀ ਚਾਹੀਦੀ ਆ, ਨਾ ਕਿ ਥੱਲੇ।
ਹੱਥ ਵਢਾ ਲਊਂਗਾ ਉਹਦਾ, ਅਗਲੀ ਜਾ ਕੇ ਕੰਮ ਵੀ ਕਰਨਾ ਬਾਹਰ।
ਇਹ ਆ ਦੇ, ਇਹ
ਟਿਕ ਟਿਕ ਵੀ ਜਾ ਕੇ ਕਰਨਾ ਲੈਪਟਾਪ ਤੇ।
ਆ ਦੇ, ਆ ਵੱਢ ਹੋ ਗਈ ਕੁੰਬਲ ਤੋਂ ਉੱਚਾ।
ਆਹੋ ਨਾ
ਤੇ ਤੂੰ ਆ ਕਰਨਾ, ਆ ਦੇਖ, ਆ ਰੱਖਣਾ ਜਾਣੀ ਆ ਹੱਥ ਤੋਂ ਏਦਾਂ ਥੱਲੇ, ਏਦਾਂ ਥੱਲੇ ਦਾਤੀ ਚੱਲਣੀ ਇਹ ਆ ਦੇਖੀ।
ਇਹ ਤਾਂ ਹੱਥ ਵਢਾ ਲੈਣੇ ਕੁੜੇ ਕੁੜੀਏ, ਤੂੰ ਰਹਿਣ ਦੇ ਰੱਬ ਦੇ ਵਾਸਤੇ ਤੇ ਬਾਂਦਰ ਦੇ ਮੱਥੇ ਨਾ ਲੱਗ।
ਆ ਦੇ ਆ ਦੇ
ਨਾ ਮੇਰਾ ਲਹੂ ਪੀਵੋ ਨਾ ਪੀਵੋ।
ਚੱਲ।
ਬੜੀ ਲੈ ਤਾਂ ਦੱਸ ਉਹਦੇ ਬੂਟ।
ਹਾਂ ਬੋਲੇ ਜੀਓ ਮੋਤੀ। ਇੱਕ ਮਿੰਟ, ਆ ਕੀ ਕੀਤਾ? ਗਾਹਾਂ ਨੂੰ ਕਾਹਦੇ ਤੁਰੀ? ਖੈਰੇ ਆਲੂ ਨਹੀਂ ਜਾਣਾ।
ਹਾਂ, ਖੈਰਿਆਂ ਦੇ ਜਾਂਦਾ।
ਪਹਿਲਾਂ ਇੱਥੋਂ ਇੱਥੋਂ ਇੱਦੇ ਵੱਢ। ਮੈਂ ਤੂੰ ਉਹ ਸਾਲਾ ਸਿਹਤ ਉਧਰਲੀ ਆਈ।
ਖੈਰਿਆਂ ਨੂੰ ਪਟਿਆਲੇ ਵੱਲ ਨੂੰ ਕਹਿਦਾ। ਹਾਂ।
ਇਹ ਚੱਲ ਇਹ ਇਹ ਬਾ ਇਹ ਹਾਂ ਹਾਂ ਆ ਦੇ ਜੀਆ ਜੀਓ ਮੋਤੀ।
ਲੈ ਬਈ ਕੁੜੀ ਬੱਤੇ
ਚੱਲ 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 ਇਹ
ਫੇਰ ਨਹੀਂ।
ਪੱਠੇ ਕਰਨੇ ਸਕਾਲ ਤੇ ਕੁੜੀ ਨੂੰ।
ਹਾਂ ਹਾਂ ਫੇਰ
ਇੰਨਾ ਕੰਮ ਹੈ ਮੀ ਰੋਜ਼ ਦੇ ਇਮੀ।
ਇਹ ਵੱਢਣੇ ਵੀ ਇਹ।
ਚੱਲ ਸ਼ਾਬਾਸ਼।
It takes two seconds, man, look.
ਹਾਂ ਕੀ
ਦੋ ਮਿੰਟ ਦਾ ਕੰਮ ਹੁੰਦਾ, ਲੁੱਕ। ਉੱਥੇ ਅਸੀਂ ਉੱਥੇ ਮਾਮਾ ਅਸੀਂ ਗਾਰਡਨਿੰਗ ਕਰਦੇ ਆ, ਉੱਥੇ ਸਾਰੇ ਪਲਾਂਟਸ ਵਗੈਰਾ ਦੀ ਵੀਡਿੰਗ ਵੀ ਕਰਦੇ ਅਸੀਂ ਕਰਦੇ ਆ ਉੱਥੇ।
ਲੈ ਹਾਂ
ਕਾ ਚਾ ਚਾ ਚਾ
ਆਹੋ, ਮੈਂ ਤਾਂ ਪਰ ਗਾਰਡਨਰ ਰੱਖਿਆ।
ਲੈ ਲੈ ਤਾਂ ਵੱਢੀ ਜਾਂਦੀ ਕੁੜੀ।
ਇਹ ਹਾਂ ਨਹੀਂ ਨਹੀਂ ਵੱਢ ਵੱਢ ਹੋਰ ਵੱਢ।
ਬਸ।
ਬਸ ਇਹ ਕਿੱਥੇ
ਸਾਰੇ ਹੀ ਤਿਆਰ ਕਰੀ ਜਾਂਦੇ ਆ।
ਯਾਰ ਇੰਨੇ
ਰੋਕ ਰੋਕ ਚੱਲ ਤੂੰ ਵੱਢ।
ਯਾਰ ਸਪਰੇਅ ਹੀ ਦਾ ਮੌਸਮ ਆ।
ਸਪਰੇਅ ਕੋਈ ਨਹੀਂ।
ਹਾਏ, ਮੇਰੇ ਹੱਥ ਵੀ ਗ੍ਰੀਨ ਹੋ ਚੁੱਕੇ।
ਇਹ ਚੱਲ ਗ੍ਰੀਨ ਇਹ ਕੋਈ ਨਹੀਂ, ਤੈਨੂੰ ਪਤਾ ਤਾਂ ਲੱਗੇ ਪੱਠੇ ਕਿੱਦਾਂ ਵੱਢੀ ਦੇ ਆ।
ਮੈਂ ਉੱਥੇ ਕਿਹੜਾ ਪੱਟ
ਹਾਂ ਚੱਲ ਸ਼ਾਬਾਸ਼ ਵੱਢ, ਪਤਾ ਲੱਗੇ ਗੋਪੀ ਦੀ ਘਰ ਵਾਲੀ ਲੱਗੀ ਆ। ਚੱਲ ਵੱਢ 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 ਵੱਢ। ਆਪਾਂ ਮੈਂ ਆ ਇਤਿਹਾਸ ਪੁੱਠਾ ਮਾਰ ਦੇਣਾ। ਮੈਨੂੰ ਗੰਦ ਨਹੀਂ ਚਾਹੀਦਾ। ਆ ਥੱਲੇ ਹੱਥ ਮਾਰ, ਸਾਰੇ ਏਦਾਂ ਪੱਠੇ ਇਕੱਠੇ ਕਰ।
ਨੋ।
ਕਾਹਦੇ ਕਰ ਕਰ ਇਕੱਠੇ ਇਹ ਸਾਰੇ ਪੱਠੇ ਕਰ। ਹਾਂ ਸਾਰੇ ਚੱਕ ਏਦਾਂ, ਖਲਾਰਾ ਨਹੀਂ ਚਾਹੀਦਾ। ਨਾਲ ਕੱਲ ਤੋਂ ਆ ਟੋਪੀ ਇਹ ਨਹੀਂ ਸਿਰ ਤੇ ਲੈ ਕੇ ਆਉਣੀ।
Why? It's sunny.
ਨੋ ਸਨੀ ਸੁਨੀ ਨਹੀਂ ਕੋਈ ਇੱਥੇ।
ਹਾਂ, ਸਿੱਧੀ ਸਨ ਦੇ ਵਿੱਚ ਨਹੀਂ ਕੱਟ, ਸਿੱਧਾ ਬੈਠ ਸਕਦਾ।
ਕੋਈ ਸਣੀ ਮਣੀ ਨਹੀਂ,
ਲੈ ਕੋਈ ਨਹੀਂ, ਕੋਈ ਧੁੱਪ ਧੁੱਪ।
ਓਨਲੀ ਪੱਠੇ।
ਜੇ ਵਿੱਚ ਸੱਪ ਆ ਗਿਆ ਫੇਰ?
ਆ ਗਿਆ ਫੇ ਆ ਗਿਆ।
ਉਹ ਸੱਪ ਆ ਗਿਆ ਕੋਈ ਨਹੀਂ, ਤੂੰ ਕਹਿ ਦੇ ਮੈਂ ਨਾਗਿਨ।
ਫਿਰ ਸੂਪ ਪੀ ਲਈ ਉਹ ਬਣਾ ਕੇ।
ਆ ਤੂੰ ਕਹੇ ਮੈਂ ਨਾਗਿਨ ਤੂੰ ਸਪੇਰਾ। ਮੀਨਾ ਤਾਂ ਬੜੀ ਲੜਦੀ ਹੈ, ਤੂੰ ਸੱਪ ਨਾਲ ਵੀ ਲੜ ਪਈ।
ਨੋ, ਸੱਪ is nice.
ਨੋ ਹਾਂ ਪਤਾ ਲੱਗੇ ਕਿ ਧੀ ਨੇ ਪੱਠੇ ਵੱਢੇ ਆ।
ਬਸ।
ਨਹੀਂ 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 ਵੱਢ ਵੱਢ ਐ ਨਾ ਇਹਲੇ ਵੱਢ।
ਕਿੰਨੇ ਕਰਨੇ ਆ?
ਤੇਰੇ ਬੂਟਾਂ ਤੋਂ ਤਾਂ ਲੱਗਦਾ ਤੂੰ ਅਸਲੀ ਜ਼ਿਮੀਦਾਰ ਹੁਣ ਬਣ ਗਈ ਆ। ਨਹੀਂ ਤਾਂ ਮੇਰੇ ਦੇ ਲੈ ਇੱਕੋ ਜਿਹੇ ਵੱਡੇ ਹੁੰਦੇ ਆ। ਤੂੰ ਤਾਂ ਕਹਿ ਦਿੰਦੀ ਖਰਿਆ ਉਹਦੇ ਪੱਠੇ ਵੱਢ ਹੋ ਜਾਂਦੇ ਆ। ਏਦਾਂ ਵੱਢ ਹਟੇ ਪੱਠੇ। ਚੱਲ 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 ਤੂੰ ਵੱਢ।
ਹੋਰ ਕਿੰਨੇ ਵੱਢਣੇ ਆ?
ਵੱਢਣੇ ਆ ਹਲੇ, ਡੰਗਰ ਪਤਾ ਕਿੰਨੇ ਆ।
ਹੋਰ ਵੱਢਣੇ ਆ ਹਲੇ। ਆ ਦਸ ਮੱਝਾਂ ਆ, ਭੁੱਖੀਆਂ ਥੋੜੀਆਂ ਮਾਰਨੀਆਂ।
ਉਹਨਾਂ ਨੂੰ ਤੂੜੀ ਪਾਈ ਸੀ।
ਆ ਮੇਰੇ ਵੱਡੇ ਆ, ਤੇਰੇ ਵੱਡੇ ਕਿੱਥੇ ਆ?
ਇੰਨੇ ਚ ਹੀ ਬਸ ਹੋ ਗਈ।
ਹਾਏ, ਅਮਰੂਦ ਜ਼ਿਆਦਾ ਖਾ ਲਏ।
ਮੈਨੂੰ ਸੱਚੀ ਨਹੀਂ ਭੁੱਖ ਲੱਗੀ ਹੈ ਨਾ।
ਦੋ ਅਮਰੂਦ ਆ, ਦੋ ਅਮਰੂਦਾਂ ਨਾਲ ਹੀ ਤੇਰੀ ਜਾਨ ਨਿਕਲ ਚੱਲੀ ਹੈ ਨਾ।
ਨਹੀਂ, ਉਹ ਖਾ ਲਏ ਸੀ। ਮੇਰੇ ਬਾਲ ਦੁਬਾਰਾ ਧੋਣੇ ਪੈਣੇ।
ਨਾ, ਪੱਠੇ ਚੱਕੇ ਨਹੀਂ, ਬਾਲ ਧਵਾਉਣੇ ਪੈਣੇ।
ਸਿਰ ਤੇ ਹਲੇ ਭਾਬੀ ਪੰਡ ਵੀ ਰੱਖਣੀ ਆ।
ਆ ਚੱਕ ਪੱਠੇ ਪਾ ਵਿੱਚ ਸਾਰੇ
ਕੀ ਚ ਪਾਣੇ ਆ?
ਇਹਦੇ ਵਿੱਚ ਪੱਲੀ ਚ।
ਮੋਰੇ ਸਕੂਟਰੀ ਨਾ ਤੁਸੀਂ ਮਾਰ ਲਿਓ।
ਆ ਚੱਕ। ਹਾਂ ਪਰ ਪੱਲੀ ਏਦਾਂ ਨਹੀਂ, ਬੰਦਿਆਂ ਵਾਂਗੂ ਪੱਠੇ ਪਾਉਣੇ ਆ।
ਹੋਰ ਕਿੱਦਾਂ?
ਫੇ ਆਈ ਸਲੈਪ ਯੋਰ ਗਿੱਚੀ।
Don't use You can't slap me.
Why?
Because you're not allowed.
Why?
You can only love me.
ਜਾ ਜਾ ਜਾ, ਇਹ ਵੀ ਇਹ ਇੱਕ ਪੈ ਜਾਣੀ ਏਦਾਂ, ਫਿਰ ਡੈਡੀ ਸਾਡਾ ਸਾਡੇ ਮਾਰਦਾ ਹੁੰਦਾ ਜਦੋਂ ਅਸੀਂ ਪਹਿਲੀ ਵਾਰੀ ਏਦਾਂ ਪਟ।
ਫਿਰ ਫਿਰ ਮੈਂ ਤੁਹਾਡੇ ਡੈਡ ਨੂੰ ਕਹੂੰਗੀ, ਉਹਨਾਂ ਨੇ ਤੁਹਾਨੂੰ ਬੋਲਣਾ ਹੈ।
ਉਹ ਕੋਈ ਨੀ ਬੋਲਣਾ। ਇਹ ਦੇਖ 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 ਕੁੜੀਏ, ਦੇਖ ਦੇਖ, ਤੂੰ ਮੈਨੂੰ ਲਾਊਂ ਕਰੂੰ ਕੁਛ। ਆ ਜਿਹੜਾ ਪਾਸਾ ਆ ਇਹ ਇੱਕ ਪਾਸੇ ਆਉਣਾ, ਆ ਜਿਹੜਾ ਪਾਸਾ ਇਹ ਇੱਕ ਪਾਸੇ ਆਉਣਾ, ਤੇ ਪਾਉਣੇ ਵੀ ਇਹ ਇਦਾਂ ਆ, ਐ ਧਾਂਗ ਬਣਾ ਕੇ ਕਿ ਇਦਾਂ ਪੰਡ ਬੰਨ ਹੋ ਜਵੇ, ਗੱਠ ਬੰਨ ਹੋ ਜਵੇ, ਇਦਾਂ ਪਾਉਣੇ ਆ।
Why? But why?
ਚੱਲ ਪਾ।
ਕਿਉਂਕਿ ਸਾਰੇ ਸੇਮ ਹੀ ਹੈ।
ਨਹੀਂ ਨਹੀਂ ਪਾ,
ਪਾਉਣੇ ਆ।
ਕੋਈ ਨਹੀਂ ਫੇਰ ਯਾਰ ਇਹ ਇਹਨਾਂ ਨੇ ਉਦੋਂ ਆ ਤੈਨੂੰ ਟ੍ਰੇਨਿੰਗ ਦੇਣੀ ਆ, ਪਤਾ ਲੱਗੇ ਤੂੰ ਉੱਥੇ ਦੀ ਗੋਰੀ ਨੂੰ ਜਾ ਕੇ ਇਹ ਕਹਿਣਾ ਆ, ਠੀਕ ਹੈ, ਕਿ ਮੈਂ I am a farming training, my Gopi Shoker is the training because is very hard work in India, it is so beautiful buffalo cow is the Komal.
ਆ ਪਾ ਤਾਂ ਦਿੱਤੇ ਹੋਰ।
ਉਹਦੇ ਦੇ ਗੋਰੀ ਕੋ ਜਾ ਕੇ ਕੋਮਲ ਦਾ ਜ਼ਿਕਰ ਕਰਨਾ ਜ਼ਰੂਰ, ਮਤਲਬ ਉਹਨਾਂ ਤੋਂ ਵੀਜ਼ਾ ਲਵਾਉਣਾ ਆਪਣਾ।
Why? ਤੇ ਕੋਮਲ ਦੀ ਮੁੰਡਾ ਹੈ ਨਹੀਂ ਕੋਈ।
ਮੁੰਡਾ ਕੋਈ ਨਹੀਂ ਹੈਗਾ, ਮੇਰਾ ਡੂਡੋ ਹੈਗਾ, ਡੂਡੋ ਵੀ ਲਵਾ ਲਵਾਂਗੇ, ਪਹਿਲਾਂ ਕੋਮਲ ਦਾ ਲਵਾਉਣਾ।
ਪੂਰੇ ਦਿੱਤੇ ਆ।
ਤੂੰ ਕਰ ਸਕਦੀ ਉਧਰਲੀ ਗੋਰੀ ਨਾਲ ਗੱਲ?
ਜਿੱਦਾਂ ਪਹਿਲਾਂ ਕੁੜੀ ਬਾਹਰ ਜਾਂਦੀ, ਫਿਰ ਮੁੰਡੇ ਨੂੰ ਸੱਦਦੀ ਇਦਾਂ।
ਹਾਂ ਇਦਾਂ ਉਹ ਵਾਹ। ਚੱਲ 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 ਚੱਲ, ਚੱਕ ਚੱਕ। ਉਹ ਬੱਲੇ ਓਏ, ਲਾਤੀ ਨਾ ਕੁੜੀ ਕੰਮ ਕਰਨ। ਚੱਲ ਆ ਆ ਲੈ, ਆ ਲੈ, ਆ ਵੀ ਚੱਕ, ਆ ਵੀ ਚੱਕ, ਆ ਵੀ ਚੱਕ।
Because because I'm a nice wife.
ਓ yes,
So I'm trying to help my
ਇਹਦੇ ਨਾਲ ਤਾਂ
ਚੱਲ।
husband.
ਟੋਕਰਾ ਭਰਨਾ ਜਿਹੜੇ ਡੱਕੇ ਫਿਰਦੇ ਆ।
ਹਾਂ ਆ ਆ ਜਿਹੜੇ ਡੱਕੇ ਆ ਇਹ ਵੀ ਇਕੱਠੇ ਕਰਨੇ ਹੁੰਦੇ ਆ, ਬਹੁਤ ਮਿਹਨਤ ਨਾਲ ਪੱਠੇ ਨਹੀਂ ਐਂਡ ਤੇ।
ਇਹ ਐਂਡ ਤੇ ਕਰੀਦੇ ਹੁੰਦੇ।
ਹਾਂ, ਜਦੋਂ ਢੇਰੀ ਚੱਕ ਹੋ ਜਾਵੇ ਨਾ, ਫੇਰ ਇਹ ਡੱਕੇ ਸਾਰੇ ਇਕੱਠੇ।
Look what you did to my shoes.
ਕੋਈ ਚੱਕਰ ਨਹੀਂ, it is very nice shoe.
Yeah, you're gonna have to wash them, you know.
No no.
I need my shoes dry cleaned.
ਚੱਲ ਉਹ ਹੁਣ ਇਦਾਂ ਦੇਖਿਆ ਕਰਨਾ, ਜਿਹੜੀਆਂ ਭਰੀਆਂ ਇਧਰਲੇ ਪਾਸੇ ਉਸ ਹਿਸਾਬ ਨਾਲ, ਪਰ ਇਹਨੂੰ ਚੱਕ ਕੇ ਭਰੀ ਨੂੰ ਮੋਰ ਨੂੰ ਲਿਆ ਆ।
ਚਲੋ ਚਲੋ,
ਚੱਕ ਇਧਰੋਂ ਸਾਜਨ, ਫੜ ਓਏ। ਚੱਲ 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 ਚੱਲ।
ਤੂੰ ਚੰਗਾ ਪੁੱਠਾ ਗਿੱਜਿਆ ਹੈ।
ਬਸ।
ਨਹੀਂ ਨਹੀਂ, ਬੱਸ ਨਹੀਂ, ਉਹ ਢੇਰੀ ਪਾ ਆਉਂਦੇ ਦਾਣੇ ਆਂਦੇ।
ਆ ਦੇ ਸਾਰੇ ਆਇਓ।
ਇਹ ਉਹ ਤਾਂ ਹਮੇਸ਼ਾ ਹੀ ਇਹ ਤਾਂ ਇਹਨਾਂ ਦਾ ਕੰਮ ਹੈ ਫਿਰ।
ਉਹ ਨਹੀਂ, ਆ ਵੀ ਚੱਕ
ਮੇਰਾ ਕੰਮ ਇਹ ਨਹੀਂ ਨਾ ਹੈਗਾ।
ਪਮਾ ਕੰਮ ਆ। ਆ ਚੱਕ, ਇਹ ਤਾਂ ਲੈ ਵੱਜਣ ਲੱਗੀ ਸੀ ਕੰਨ ਥੱਲੇ। ਏਦਾਂ ਨਹੀਂ, ਇਹ ਇਹਦੇ ਤੇ ਰੱਖ। ਹਾਂ, ਹੁਣ ਆ ਢੇਰੀ ਚੱਕ। ਕੀ ਉਹ ਸਾਹ ਚੜ ਗਿਆ? ਤੁਸੀਂ ਤਾਂ ਕਹਿੰਦੇ ਕੰਮ ਬਹੁਤ ਸੌਖੇ ਆ।
ਓਕੇ, ਮੈਨੂੰ ਫਿਰ ਡਿਨਰ ਲਈ ਲੈ ਕੇ ਜਾਓਗੇ ਬਾਹਰ?
ਆਹੋ।
English dinner.
ਓ ਇੰਗਲਿਸ਼ ਡਿਨਰ ਕਿੱਥੋਂ ਮਿਲਦਾ?
English food.
ਤਾਂ ਲੱਗਦਾ ਜਿੱਦਾਂ ਦੀ ਉਹਦੀ ਬੂਥੀ ਹੈ ਕਦੀ।
English food.
ਉਹ ਬੋਲੇ ਸਾਜਨ ਬੱਦਲ ਓਏ,
ਲੈ ਗੋਪੀ, ਮੈਂ ਸਬਜ਼ੀ ਨਹੀਂ।
ਪਤਾ ਲੱਗੇ ਆ ਸ਼ਾਮ ਨੂੰ ਆ ਮਿਲਕ ਮਿਲੇਗਾ, milk, buffalo is milk drinking.
Chicken tonight. Chicken bread and mash and mash and mash.
ਓਏ ਉੱਪਰ ਰੱਖ, ਇਹਦੇ ਉੱਤੇ ਰੱਖ, ਉੱਤੇ ਰੱਖ।
ਚੱਲ ਆ ਵੀ ਚੱਕ। ਸ਼ਾਬਾਸ਼, ਪਤਾ ਲੱਗੇ ਆ ਨੋਹਾਂ ਧੀਆਂ ਕੰਮ ਕਰਦੀਆਂ ਹੁੰਦੀਆਂ। ਆ ਵੀ ਚੱਕ, ਸਾਰਾ ਇਕੱਠਾ ਕਰ।
ਉਹ ਚੱਲ ਚੱਕ ਯਾਰ, ਤੂੰ ਚੱਕ।
ਕੀ ਨਹੀਂ ਨਹੀਂ,
ਐਵੇਂ ਭਾਬੀ ਨੂੰ ਕੰਮ ਲਾਇਆ।
ਇਹ ਮੈਂ ਮਨਾ ਥੋੜਾ ਕੀਤਾ, ਮੈਂ ਕਰ ਰਹੀ ਹਾਂ ਸਾਰਾ ਕੁਝ।
ਭਾਬੀ ਬੱਸ ਕਰੋ ਤੁਸੀਂ
ਕਿਉਂ, ਕੀ ਗੱਲ, ਦੁੱਖ ਲੱਗਦਾ?
ਆਹੋ,
ਯਾਰ, ਤਰਸ ਆਉਂਦਾ ਮੈਨੂੰ।
ਤਰਸ ਨਹੀਂ ਹੁੰਦਾ? ਆਹੋ, ਭੈਣ ਦਾ ਭਰਾਵਾਂ ਨੂੰ ਹੁੰਦਾ ਹੀ ਐ।
ਭਾਬੀ ਨੂੰ ਦਿਓਰ, ਦਿਓਰ ਨੂੰ ਭਾਬੀ ਦਾ ਹੁੰਦਾ ਹੀ ਆ।
ਬਿਲਕੁਲ ਹੁੰਦਾ ਆ। ਦਿਓਰ ਆ ਮੇਰਾ
ਯਾ
ਫੇਵਰਟ ਦਿਓਰ। Sajan's nice to me.
ਚੱਲ ਆ ਵੀ ਤੂੰ ਚੱਕ ਲਾ, ਵਿਹਲਾ ਹੀ ਖੜਾ।
ਮੈਂ ਨਹੀਂ, ਇਹੀ ਚੱਕੂਗੀ ਮੈਂ ਤਾਂ।
ਓਏ, Sunday's my day off, ਮੈਨੂੰ ਛੁੱਟੀ ਅੱਜ ਆ ਕਰੋ ਕੰਮ।
ਉਹੀ ਤਾਂ ਗੱਲ ਆ।
ਅੱਜ ਇਹ ਤੇਰੀ ਛੁੱਟੀ, ਅੱਜ ਤੇ ਫਾਰਮਿੰਗ ਕੰਮ ਆਏਗਾ। ਮੈਂ working in the farming because it's very hard work, this is job.
no,
ਕੀ ਗੱਲ ਹੋਈ? ਉਹ ਨਿਸ਼ਾਨੀ ਰੱਖੀ ਚਾਰ ਕਿਹੜੇ ਬਾਜਰੇ ਦੀ, ਉਹ ਤੇ ਨਹੀਂ ਹਲ ਵੱਜੇ।
ਉਹ ਠੀਕ। ਚਾਚਾ ਪੱਠੇ ਬੋਰ
ਤੂੰ ਕਹ ਮੈਂ ਨਹੀਂ ਹੁੰਦਾ, ਇੰਨੀ ਇੰਨੀਆਂ ਪੰਡਾਂ ਲੈ ਕੇ ਜਾਣਾ।
ਉਹਦੇ ਉੱਪਰ ਕਿਤੇ ਰੱਖ ਸਕਦੇ ਹੋ?
ਸਾਰਾ ਕੁਝ ਹੋ ਜਾਣਾ,
ਰੱਖ ਹੋ ਜਾਣੇ ਆ।
ਉਹ ਤਾਂ ਬੈਲੈਂਸ ਨਹੀਂ ਹੋਏਗਾ।
ਹੋ ਜਾਣਾ। ਮਨ ਦੀ ਸ਼ਕਤੀਆਂ ਨਾ ਦੇਖ ਸੱਬੇ ਨੇ ਕਹਿਣਾ ਆ ਵੀ ਉਹ ਉਹ ਚੱਕ ਢੇਰੇ।
ਬਿੱਲਿਆ ਸਾਲਾ ਕੰਮ ਔਖਾ, ਪਰ ਕੋਈ ਨਹੀਂ ਜੱਟਾ ਕਰਾਂਗੇ।
I can't.
ਕੀ
ਨਹੀਂ ਨਹੀਂ
ਕੀ
ਨੋ, ਉਹ ਚੱਕ ਪਾ, ਇੱਕ ਢੇਰੀ ਪੈ ਜਾਣੀ ਆ।
Sajan, I'm bored.
ਓਏ ਮੈਨੂੰ ਇੰਗਲੈਂਡ ਦੀ ਕੰਟਰੀ ਇਸ ਦੁਨੀਆ ਚੋਂ ਕੱਢੋ, ਇੰਡੀਆ ਚੋਂ, ਹਨਾ। ਆ ਦੇਖ ਕਿਹੜੇ
Yes, I want to go back home.
ਇਹ ਹੁਣ ਦੱਸੂ ਗੋਪੀ।
ਕੰਮਾਂ ਚ ਕੰਮ।
I want, I'm ready to go back home because I miss my home.
Bye ਉਹ ਤਾਂ ਉਹ ਮਿਸ ਕਰਨਾ ਹੀ ਆ। ਦੇਖ ਉਸੇ ਢੇਰੀ ਤੇ ਪੈ ਗਿਆ ਨਾ ਪੱਠੇ। ਆ ਦੇ, ਆ ਦੇਖ, ਐਡਾ ਜੜ ਦਾ ਹੱਥ ਆ।
I miss home. Mm-hmm.
ਦੇਖ ਇੱਧਰ ਇੱਕ ਪਿਆ ਹਨਾ ਲਫੇੜਾ। ਹਾਂ, ਉਹ ਵਾਲਾ ਸੁਣਾ ਦੇ।
ਵੇ ਸੁਣ ਬਿੰਦਿਆ, ਕੰਗਾਂ ਦਿਆ ਬਿੰਦਿਆ, ਲੋਕਾਂ ਦੀਆਂ ਕੋਠੀਆਂ ਬਣਾਉਣੇ ਵਾਲਿਆ।
ਉੱਪਰ ਤਾਂ ਰੱਖ ਹੀ ਨਹੀਂ ਸਕਦੇ ਇਹ।
ਹਾਂ
ਗੋਪੀ ਪੱਠੇ ਵੱਢਦਾ ਜੀ, ਗੋਪੀ ਪੱਠੇ ਵੱਢਦਾ।
ਹਾਂ, ਮੇਰੇ ਤੇ ਸੁਣਾ। ਇਹ ਇਹ ਇੱਕ ਗਾਣੇ ਲਿਖਦਾ ਚਾਚਾ ਇਹ। ਚਾਚਾ ਚਾਚਾ ਮੇਰੇ ਤੇ ਗਾਣਾ ਬਣਾ ਦੇ ਹੁਣੇ ਹੁਣੇ ਖੜਾ ਖੜਾ।
ਇਹਦੀ ਕਲਮ ਕਿੱਥੇ ਆ? ਇਹਦੀ ਕਲਮ ਕਿੱਥੇ ਆ?
ਕਲਮ ਤੋੜ ਦਿੱਤੀ ਸੀ ਹੈਪੀ ਨੇ ਜਦੋਂ ਬਾਹਰ ਗਿਆ ਹਨਾ ਇਟਲੀ ਨੂੰ, ਉਦੋਂ ਜਾਂਦਾ ਜਾਂਦਾ ਤੋੜ ਗਿਆ। ਕਹਿੰਦਾ ਦੀ ਇੰਨੇ ਇੰਨੇ ਜ਼ਾਲਮਾਂ ਦਰਦ ਭਰੇ ਗਾਣੇ ਨਾ ਲਿਖ। ਚਾਚਾ ਸੁਣਾ ਦੇ ਇੱਕ ਗਾਣਾ ਮੇਰੇ ਤੇ ਸੁਣਾ ਦੇ ਬੇ, ਜਿਹੜਾ ਮੇਰੇ ਤੇ ਸੀ ਉਹ ਸੁਣਾ। ਨਹੀਂ ਨਹੀਂ, ਇੱਕ ਬਣਾ ਦੇ ਹੁਣੇ, ਖੜਾ ਖੜਾ ਗੀਤ ਬਣਾ ਦਿੰਦਾ ਇਹ।
ਬੱਬੂ ਮਾਨ ਟੂ ਆ।
ਲੈ ਯਾ ਹੱਥ ਦਾ ਸਾਡੇ ਉਹਦਾ ਆਪ ਇਹਦੇ ਤੋਂ ਗਾਣੇ ਲੈਂਦਾ।
ਹੂੰ
ਬੱਬੂ ਮਾਨ ਪਰਸੋਂ ਗਾਣਾ ਲੈ ਕੇ ਗਿਆ ਇੱਕ ਚਾਚੇ ਤੋਂ, ਹੁਣ ਜੇ ਕੱਢਿਆ ਉਹ ਭਾਜੀ ਦੇ ਲਿਖਿਆ ਹੋਇਆ ਆ।
ਆ ਜਿਹੜਾ ਹੁਣ ਜੇ ਕੱਢਿਆ।
ਇਹਦਾ ਮਾਣ ਜਿਹਾ ਨਹੀਂ ਕਰਦੇ।
ਕਿਹੜਾ?
ਨਵਾਂ ਆਇਆ ਗਾਣਾ ਤੇਰੇ ਤੋਂ ਜਿਹੜਾ ਪਰਸੋਂ ਬੱਬੂ ਭਾਜੀ ਲੈ ਗਿਆ ਸੀ, ਇਹ ਭਾਜੀ ਹੁਣੀ ਗਾਣਾ ਦਿੱਤਾ। ਆਪਾਂ ਮਾਣ ਨਹੀਂ ਕਰਦੇ ਆਪਣਾ ਇਹ।
ਹੂੰ।
ਤੇ ਚਾਚਾ ਸੁਣਾ ਮੇਰੇ ਤੇ ਕੋਈ ਗੀਤ ਸੁਣਾ।